ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਇੱਕ ਚੈਲੰਜ ਹੋਣ ਵਾਲਾ ਆ। ਮੇਰੇ ਤੇ ਅਰਸ਼ਦੀਪ ਦੀ ਟੀਮ ਆ ਤੇ ਰੀਤ ਅਬ- ਤੇ ਰੀਤ ਤੇ ਆਪਣੀ ਟੀਮ ਹੈ। ਅੱਜ ਅਸੀਂ ਕਰਨ ਜਾ ਰਹੇ ਹਾਂ ਬਲੱਡ ਰਿਲੇਸ਼ਨ ਦਾ ਰਾਊਂਡ ਵਨ।
ਬਾਅਦ ਚੋਂ ਤਿੰਨ।
ਤੇ ਉਹਦੇ ਵਿੱਚ ਸਾਨੂੰ ਕੁਐਸਚਨਸ ਪੁੱਛੇ ਜਾਣਗੇ, ਜਿਹਦੇ ਸਾਨੂੰ ਬਲੱਡ ਰਿਲੇਸ਼ਨ ਬਾਰੇ ਜਵਾਬ ਦੇਣੇ ਹੋਣਗੇ।
ਜੀ, ਸਟਾਰਟ ਕਰਦੇ।
ਤਾਂ ਚਲੋ, ਰਾਊਂਡ ਵਨ ਸਟਾਰਟ ਨਾਓ।
ਤਿੰਨ ਰਾਊਂਡ ਹੋਣਗੇ।
ਹਾਂਜੀ, ਤੁਹਾਡਾ ਪਹਿਲਾ ਕੁਐਸਚਨ ਹੁਣ ਮੈਂ ਬੋਲਣ ਲੱਗੀ ਹਾਂ। ਇਹ ਫਸਟ ਕੁਐਸਚਨ is ਕਿ ਤੁਸੀਂ ਜਿਹਨੂੰ ਵੀ ਪਹਿਲਾ ਆਨਸਰ ਪਤਾ ਲੱਗ ਗਿਆ, ਉਹਨੇ ਹੈਂਡ ਰੇਜ਼ ਕਰਨਾ, ਠੀਕ ਹੈ? ਜਿਹਨੇ ਪਹਿਲਾਂ ਹੈਂਡ ਰੇਜ਼ ਕੀਤਾ, ਫਿਰ ਉਹ ਤੋਂ ਕੁਐਸਚਨ ਆਨਸਰ ਪੁੱਛਾਂਗੇ ਆਪਾਂ, ਠੀਕ ਹੈ? ਤੁਹਾਡਾ ਪਹਿਲਾ ਕੁਐਸਚਨ ਹੈ, ਤੁਹਾਡੇ ਭੂਆ ਦੇ ਮੁੰਡੇ ਦੀ ਮੰਮੀ ਦੀ ਜਿਹੜੀ ਬੇਟੀ ਆ, ਉਹ ਤੁਹਾਡੀ ਕੀ ਲੱਗੀ? ਭੂਆ ਦੇ ਮੁੰਡੇ ਦੀ ਮੰਮੀ ਦੀ ਬੇਟੀ ਤੁਹਾਡੀ ਕੀ ਲੱਗੀ?
ਹਾਏ ਓਏ।
ਹਾਂਜੀ, ਰੀਤ ਨੇ ਹੈਂਡ ਰੇਜ਼ ਕੀਤਾ।
ਭੈਣ।
ਭੈਣ ਲੱਗੀ, very good. Your next question is, ਤੁਹਾਡੀ ਨਾਨੀ ਦੇ ਹਸਬੈਂਡ ਦੇ ਮੁੰਡੇ ਦੀ ਭੈਣ ਤੁਹਾਡੀ ਕੀ ਲੱਗੀ? ਹਾਂਜੀ, ਰੀਤ ਨੇ ਹੈਂਡ ਰੇਜ਼ ਕੀਤਾ।
ਮਾਸੀ।
ਮਾਸੀ, ਹਾਂ, ਮਾਸੀ ਵੀ ਲੱਗ ਸਕਦੀ ਹੈ ਤੇ ਮੰਮਾ ਵੀ ਲੱਗ ਸਕਦੀ, ਠੀਕ ਹੈ? ਜੇ ਇੱਕ ਬੇਟੀ ਹੋਈ ਤਾਂ ਮੰਮਾ, ਜੇ ਦੋ ਤਿੰਨ ਹੋਈਆਂ ਤਾਂ ਬਾਕੀ ਸਾਰੀਆਂ ਮਾਸੀ।
ਮਾਸੀ।
ਓਕੇ, ਗੁੱਡ ਜੀ। ਨੈਕਸਟ ਕੁਐਸਚਨ ਹੈ ਤੁਹਾਡੇ ਤੁਹਾਡੇ ਪਾਪਾ ਦੇ ਪਾਪਾ ਦੀ ਬੇਟੀ ਦੀ ਭਾਬੀ ਤੁਹਾਡੀ ਕੌਣ ਲੱਗੀ?
ਮੰਮਾ।
ਸਮਝ ਲੱਗ ਗਿਆ? ਮੰਮਾ ਕਿਵੇਂ ਲੱਗੀ? ਬੋਲੋ, ਸਮਝਾਓ ਮੈਨੂੰ।
ਸਮਝਾਉਣਾ ਨਹੀਂ ਬਟ ਐਂ ਪਤਾ ਮੰਮਾ ਲੱਗੀ।
ਕਿਸੇ ਨੂੰ ਸਮਝ ਲੱਗਿਆ ਹੋਵੇ? ਤੁਸੀਂ ਆਪਦੀ ਐਗਜ਼ਾਮਪਲ ਲੈ ਕੇ ਸਮਝਾ ਸਕਦੇ ਹੋ।
ਰਿਪੀਟ।
ਤੁਹਾਡੇ ਪਾਪਾ ਦੇ ਪਾਪਾ ਦੀ ਬੇਟੀ ਦੀ ਭਾਬੀ ਤੁਹਾਡੀ ਕੀ ਲੱਗੀ?
ਮਦਰ।
ਮਦਰ।
ਮਦਰ, ਹਾਂ।
ਮੇਰਾ ਸਾਡੇ ਤਿੰਨ ਹੋ ਗਏ।
ਹਾਂ, ਪੰਜ ਦੇ ਵਿੱਚੋਂ ਤਿੰਨ ਕੁਐਸਚਨ ਤੁਸੀਂ ਆਨਸਰ ਕਰ ਲਏ, ਤੁਸੀਂ ਆਲਰੇਡੀ ਵਿਨਰ ਹੋ।
ਦੋ ਦੋਨਾਂ ਇਹ ਨਾ ਕਰ ਵੀ ਲੈਤੇ, ਫਿਰ ਵੀ ਅਸੀਂ ਜਿੱਤਾਂਗੇ।
ਫਿਰ ਵੀ ਇਹੀ ਜਿੱਤਣਗੇ, ਰੀਤ ਹੋਰਿਆਂ ਦੀ team. Okay, your next question is, ਤੁਹਾਡਾ ਨੈਕਸਟ ਕੁਐਸਚਨ ਹੈ, ਬਹੁਤ ਸੌਖਾ ਕੁਐਸਚਨ ਹੈ, ਧਿਆਨ ਨਾਲ ਸੁਣੀ ਚਲੋ, ਠੀਕ ਹੈ?
ਰੁਕ ਜਾਓ।
ਤੁਹਾਡੀ ਨਾਨੀ ਦੀ ਬੇਟੀ ਦੀ ਬੇਟੀ ਦੇ ਪਾਪਾ ਤੁਹਾਡੇ ਕੀ ਲੱਗੇ?
ਮਾਮਾ।
ਨਾਨੀ ਦੀ ਬੇਟੀ ਦੀ।
ਦੁਬਾਰਾ ਮੈਂ ਕੁਐਸਚਨ ਬੋਲ ਰਹੀ ਹਾਂ।
ਓਕੇ।
ਨਾਨੀ ਦੀ ਬੇਟੀ ਦੀ ਬੇਟੀ ਦੇ ਪਾਪਾ ਤੁਹਾਡੇ ਕੀ ਲੱਗੇ?
ਪਾਪਾ।
ਮਾਮੀ ਕਿ ਮਾਮਾ? ਮਾਸਟਰ ਜੀ।
ਹਾਂ, ਹੈਂਡ ਰੇਜ਼ ਨਹੀਂ ਕੀਤਾ ਇਹਨੇ ਮੈਂ।
ਲੋਕ ਬੰਦ ਕਰਕੇ ਅੱਜ ਕਿੱਥੋਂ ਸੀ।
ਬੋਲੋ।
ਉਹ ਯਾਰ, ਆ ਪਿਛਲਾ ਕੁਐਸਚਨ ਤਾਂ ਰਿਕਾਰਡ। ਨੈਕਸਟ ਕੁਐਸਚਨ ਹੈ, ਇੱਕ ਵਾਰੀ ਬੋਲੂੰ, ਠੀਕ ਹੈ?
ਠੀਕ।
ਤੁਹਾਡੀ ਦਾਦੀ ਦੇ ਹਸਬੈਂਡ ਦੀ ਪੋਤੀ ਤੁਹਾਡੀ ਕੀ ਲੱਗੀ?
ਫਿਰ ਤੂੰ ਬੋਲੇ।
ਹਾਂਜੀ, ਇਜ਼ਾਨ ਨੇ ਹੈਂਡ ਰੇਜ਼ ਕੀਤਾ।
ਸਿਸਟਰ।
ਵੈਰੀ ਗੁੱਡ, ਸ਼ਾਬਾਸ਼। ਸੋ ਇੱਥੇ ਹੀ ਆਪਣੇ ਜਿਹੜੇ ਪੰਜ ਕੁਐਸਚਨਸ ਦਾ ਫਰਸਟ ਰਾਉਂਡ ਸੀਗਾ ਬਲੱਡ ਰਿਲੇਸ਼ਨ ਵਾਲਾ, ਉਹ ਖਤਮ ਹੁੰਦਾ ਔਰ ਉਹਦੇ ਰਿਜ਼ਲਟਸ ਕੀ ਨੇ?
ਪਰ ਅਸੀਂ ਜਿੱਤ ਗਏ ਨਾ ਦੋ ਦੋ ਸੱਤ ਚਾਰ।
Four two.
Four points team Reet and two points team Izan.
ਅਕਾਲ।
ਚਲੋ, are you ready guys for the next point? Sorry, next round.
Yes. ਹਾਂਜੀ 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 ਜੀ।
Next round ਲਈ ਰੈਡੀ ਹੋ?
Yes.
Yes yes ਜੀ।
ਓਕੇ ਜੀ।
ਦੂਜੇ ਰਾਉਂਡ ਤੇ
ਸੋ ਚਲੋ, ਹੁਣ ਇੱਕ ਆਪਾਂ ਵੈਸੇ ਇੱਕ ਗੇਮ ਖੇਲਦੇ ਹਾਂ। ਮੈਂ ਤੁਹਾਨੂੰ ਕੁਐਸਚਨਸ ਪੁੱਛੂੰਗੀ, ਠੀਕ ਹੈ? ਉਹਦੇ ਬਾਰੇ ਤੁਸੀਂ ਆਪਣੇ ਫੈਮਿਲੀ ਮੈਂਬਰ ਚੋਂ ਕਿਸੇ ਦਾ ਵੀ ਨਾਮ ਲੈਣਾ ਹੋਊਗਾ, ਠੀਕ ਹੈ?
ਕੌਣ ਹੈ? ਰੁਕਣਾ ਹੈ।
ਹਾਂਜੀ, ਹੁਣ ਨੈਕਸਟ ਕੁਐਸਚਨਸ ਮੈਂ ਕੁਐਸਚਨ ਪੁੱਛੂੰ, ਜਸਟ ਤੁਸੀਂ ਉਹ ਟਾਈਟਲ ਦੇਣਾ ਹੋਊਗਾ ਵੀ ਆਪਣੇ ਪਰਿਵਾਰ ਚੋਂ ਆਹ ਬੰਦਾ ਕੌਣ ਹੈ। ਉਹ ਪਰਸਨ ਜਿਹੜਾ ਸਭ ਤੋਂ ਜ਼ਿਆਦਾ ਸੌਂਦਾ।
ਅਰਸ਼।
ਅਰਸ਼ ਸਭ ਤੋਂ ਜ਼ਿਆਦਾ ਸੌਂਦੀ, ਸਭ ਤੋਂ ਲੇਟ ਉੱਠਦੀ ਇਹ। ਵੈਰੀ ਗੁੱਡ, ਠੀਕ ਹੈ। ਕੋਈ ਪਰਸਨ ਜਿਹੜਾ ਸਭ ਤੋਂ ਵੱਧ ਚੀਜ਼ਾਂ ਗੁੰਮ ਕਰਦਾ?
ਮੇਰੀ ਮੰਮਾ।
ਅੱਲਾ।
ਇਜ਼ਾਨ, ਤੁਹਾਨੂੰ ਕੌਣ ਲੱਗਦਾ?
ਅਭੀ।
ਅਭੀ ਸਭ ਤੋਂ ਵੱਧ ਗੁੰਮ ਕਰਦਾ ਚੀਜ਼ਾਂ।
ਮੈਨੂੰ ਵੀ ਅਭੀ।
ਮੈਨੂੰ ਵੀ ਆ ਗਿਆ।
ਤੁਹਾਨੂੰ ਵੀ ਆਪਦੇ ਆਪ ਹੀ ਲੱਗ ਰਿਹਾ। ਚਲੋ, ਰੀਤ ਨੂੰ ਆਪਦੀ ਮੰਮਾ ਲੱਗ ਰਹੀ ਹੈ।
ਟੋਟਾ ਵੀ ਆ ਗਿਆ।
ਚਲੋ, ਨੈਕਸਟ ਕੁਐਸਚਨ, ਸਭ ਤੋਂ ਵੱਧ ਪੈਸੇ ਕੌਣ ਖਰਚ ਕਰਦਾ ਹੈ? ਹੂੰ
ਮੇਰੀ ਮੰਮਾ।
ਕੁਲਦੀਪ ਮਾਸੀ। ਹਾਂਜੀ, ਇਜ਼ਾਨ, ਤੁਹਾਨੂੰ ਕੌਣ ਲੱਗਦਾ ਹੈ?
ਰੀਤ।
ਰੀਤ ਸਭ ਤੋਂ ਵੱਧ ਖਰਚ ਕਰਦੀ ਹੈ। ਅਰਸ਼, ਤੁਹਾਨੂੰ ਕੌਣ ਲੱਗਦਾ ਹੈ? ਰੀਤ। ਅਭਿਜੋਤ, ਤੈਨੂੰ ਕੌਣ ਲੱਗਦਾ ਹੈ?
ਕਿਉਂਕਿ ਰੀਤ ਬਰਥਡੇ ਤਾਂ ਬਾਹਲੇ ਖਰਚ ਕਰਾਇਆ ਈ।
ਮੰਮਾ।
ਕੀ ਕੀਤਾ?
ਨਹੀਂ ਨਹੀਂ, ਵੱਡੀ ਦਾਦੀ, ਵੱਡੀ ਦਾਦੀ।
ਉਹ ਤੈਨੂੰ ਕੁੱਕੀ ਕੁਝ ਦਵਾਇਆ ਸੀਗਾ, ਕੁੱਕੀ ਕੁਝ ਦਵਾਇਆ ਤੇਰੇ ਬਰਥਡੇ ਤੇ।
ਵੱਡੀ ਦਾਦੀ। ਇਜ਼ਾ ਅਭਿਜੋਤ ਕਹਿੰਦਾ ਵੱਡੀ ਦਾਦੀ ਸਭ ਤੋਂ ਵੱਧ ਖਰਚ ਕਰਦੀ ਹੈ। Okay, very good.
ਮਨ
ਵੱਡੀ ਦਾਦੀ ਕਰਦੀ ਆ।
ਮਨ ਤਾਂ dollar bill.
Next question, ਸਭ ਤੋਂ ਵਧੀਆ ਖਾਣਾ ਕੌਣ ਬਣਾਉਂਦਾ? ਹੂੰ
ਮੰਮਾ।
ਚਲੋ, ਮੈਂ ਕੀਤਾ ਸੀ। ਮੰਮਾ।
ਚਲੋ, ਹਾਂ ਬੋਲੋ।
ਮੇਰੀ ਮੰਮਾ।
ਤੁਹਾਨੂੰ ਲੱਗਦਾ ਤੁਹਾਡੀ ਮੰਮਾ। ਹਾਂਜੀ ਇਜ਼ਾਨ?
ਅੱਜ ਮੈਂ ਬਹੁਤ ਟੇਸਟੀ ਬਣਾਉਂਦੀ।
ਅਰਸ਼ ਨੇ ਮੈਗੀ ਬਹੁਤ ਟੇਸਟੀ ਬਣਾਈ ਸੀ।
ਮੈਗੀ ਮੈਗੀ
ਅਭਿਜੋਤ, ਤੁਹਾਨੂੰ ਕੌਣ ਲੱਗਦਾ?
ਅਹ, ਤੁਸੀਂ।
ਓ ਮਾਈ ਗੋਡ, ਤੁਸੀਂ ਮੇਰਾ ਬਣਾਇਆ ਕੀ ਖਾਧਾ ਕਦੇ?
ਅਹ,
ਕੁਛ ਨਹੀਂ।
ਅੱਛਾ, ਚਾਹ ਕਾਫੀ।
ਹੈ? ਚਾਹ ਕਾਫੀ ਮੇਰੀ ਬਣਾਈ। ਅੱਛਾ, ਵੈਰੀ ਗੁੱਡ, thank you. ਚਲੋ, ਨੈਕਸਟ ਕੁਐਸਚਨ, ਆਪਣੀ ਫੈਮਿਲੀ 'ਚ ਸਭ ਤੋਂ ਲੰਬਾ ਬੰਦਾ ਕੌਣ ਹੈ? ਹੈਂਡ ਰੇਜ਼, ਵੈਸੇ ਦੱਸ ਦਿਆ ਕਰੋ ਆਨਸਰ।
ਸਿਮੂ।
ਸਿੰਮੂ।
ਮੈਂ ਸਾ ਰਾਜੂ ਮਾਮਾ।
ਹਾਂ। ਹਾਂ, ਅਰਸ਼, ਤੁਹਾਨੂੰ ਕੌਣ ਲੱਗ ਰਿਹਾ?
ਰਾਜੂ।
ਰਾਜੂ, ਸਿੰਮੂ।
ਸਿਮੂ ਸੌਰੀ।
ਅਭਿਜੋਤ, ਤੈਨੂੰ ਕੌਣ ਲੱਗ ਰਿਹਾ?
ਅਹ ਰਾਜੂ।
ਰਾਜੂ ਤਾਇਆ। ਓਕੇ, ਚਲੋ, ਇਹਦਾ ਇਹਦਾ ਆਨਸਰ ਰਾਜੂ ਜਾਂ ਸਿੰਮੂ ਦੋਨਾਂ ਚੋਂ ਕੋਈ ਵੀ ਹੋ ਸਕਦਾ, ਇਹ ਆਪਾਂ ਨੂੰ ਚੈੱਕ ਕਰਨਾ ਪਊਗਾ, ਹਨਾ? ਚਲੋ, ਨੈਕਸਟ ਕੁਐਸਚਨ, ਆਪਣੀ ਸਾਰੀ ਫੈਮਿਲੀ ਚੋਂ ਸਭ ਤੋਂ ਫਨੀ ਬੰਦਾ ਕੌਣ ਹੈ?
ਰਾਜੂ ਜਾਂ
ਪਤਾ ਪਤਾ
ਹਾਂਜੀ ਇਜ਼ਾਨ?
ਅਭੀ।
ਅਭਿਜੋਤ ਸਾਰਿਆਂ ਤੋਂ ਫਨੀ ਹੈ। ਅਰਸ਼, ਤੁਹਾਨੂੰ ਕੌਣ ਲੱਗਦਾ?
ਵੱਡੀ ਦਾਦੀ ਰਾਤ ਨੂੰ ਮੂੰਹ ਆਏ ਕਰਦੀ।
ਹਾਂਜੀ।
ਅਮ, ਨਿੱਕੂ ਵਾਲੀ, ਛੋਟੀ ਨਿੱਕੂ।
ਛੋਟੀ ਨਿੱਕੂ ਮਾਸੀ ਸਾਰਿਆਂ ਤੋਂ ਫਨੀ ਹੈ, ਠੀਕ ਹੈ। ਹਾਂਜੀ ਅਭਿਜੋਤ।
ਅਹ, ਚਾਚੂ।
ਕਾਕੂ ਚਾਚੂ?
ਉਹ ਕਤ ਕਤਾੜੀ ਕਰਦਾ।
ਉਹ ਕੁੱਦ ਕਤਾੜੀਆਂ ਕਰਦਾ। ਹਾਂ, ਕਾਕੂ ਚਾਚੂ ਤੇ ਛੋਟੀ ਨਿੱਕੂ ਮਾਸੀ, ਇਹ ਸਹੀ ਆਨਸਰ ਹੋ ਲੱਗਦੇ ਆ।
ਤੇ ਅਭੀ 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 ਬੜਾ ਫਨੀ ਹੈ, ਜਦੋਂ ਦੇਖੋ ਦੰਦ ਕੱਢਦਾ ਰਹਿੰਦਾ।
ਤੇ ਵੱਡੀ ਦਾਦੀ।
ਚਲੋ, ਸਾਰਿਆਂ ਤੋਂ ਵੱਧ ਪੜ੍ਹਾਈ ਕੌਣ ਕਰਦਾ?
ਮੈਂ ਮੈਂ ਥੋੜੀ ਥੋੜੀ।
ਦੱਸੋ ਇਜ਼ਾਨ, ਤੁਸੀਂ ਦੱਸੋ।
ਮੈਂ।
ਠੀਕ ਹੈ। ਅਰਸ਼ ਕੌਣ ਕਰਦਾ?
ਮੈਂ।
ਰਿਤਿੰਦਰ ਕੌਣ ਕਰਦਾ?
ਰੀਤ।
ਆਹ ਦੋਨੇ।
ਇਹ ਦੋਨੇ ਕਰਦੇ ਆ। ਅਭੀ ਕੌਣ ਪੜ੍ਹਦਾ ਸਭ ਤੋਂ ਵੱਧ ਹੈ?
ਥੋੜੀ
ਕੌਣ
ਸਾਰੇ ਤੋਂ ਜ਼ਿਆਦਾ ਪੜ੍ਹਾਈ ਕੌਣ ਕਰਦਾ?
ਥੋੜੇ ਇੱਕ।
ਥੋੜੀ ਕਰਦਾ ਮੈਂ।
ਸਭ ਤੋਂ ਵੱਧ ਕੌਣ ਕਰਦਾ ਫਿਰ?
ਹੂੰ, ਰੀਤ।
ਮੈਂ।
ਹਾਂ।
ਰੀਤ ਤਾਂ ਕਰਦੀ ਹੋ ਨਹੀਂ।
ਬਟ ਆ ਹੈਗਾ, ਮੇਰੇ ਦੋਸਤਾਂ ਦਾ ਮੇਰੇ ਸਾਰੇ ਤੋਂ ਵੱਧ ਨੰਬਰ ਆਉਂਦੇ ਨੇ।
ਰੀਤ ਕਹਿੰਦੀ ਮੈਨੂੰ ਤਾਂ ਲੱਗਦਾ ਹੀ ਨਹੀਂ ਸੀਗਾ।
ਰੀਤ ਬਈ।
ਮੈਂ ਅਜੇ ਤੱਕ ਕਦੇ ਫੇਲ ਨਹੀਂ ਹੋਈ ਬਿਨਾਂ ਪੜ੍ਹਾਈ ਕੀਤੇ ਹੋਏ।
ਤੂੰ ਘੰਟੀ ਪੜ੍ਹਾਈ।
ਚਲੋ, ਤੇ ਆਪਣੇ ਫੈਮਿਲੀ 'ਚ ਸਭ ਤੋਂ ਵੱਧ ਹੈਲਪਫੁਲ ਪਰਸਨ ਕੌਣ ਆ, ਜਿਹੜਾ ਹਮੇਸ਼ਾ ਸਾਰਿਆਂ ਦੀ ਹੈਲਪ ਕਰਦਾ ਗਾ? ਕੌਣ ਆ ਉਹ? ਹਾਂਜੀ ਅਭੀ।
ਅਭੀ, ਅਭੀ।
ਅਭੀ, ਤੈਨੂੰ ਕੌਣ ਲੱਗਦਾ ਸਭ ਤੋਂ ਵੱਧ ਹੈਲਪ ਕੌਣ ਕਰਦਾ?
ਹਮ, ਦਾਦੂ ਪੈਸੇ ਦਾ ਦਿੰਦਾ ਗਾ।
ਦਾਦੂ ਪੈਸੇ ਦਿੰਦੇ ਨੇ ਸਾਰਿਆਂ ਦੇ?
ਅਭੀ ਆ।
ਅਭੀ।
ਹੋਰ ਕਿਵੇਂ ਹੈਲਪ ਕਰਦੇ ਨੇ ਦਾਦੂ?
ਦਾਦੂ ਕਦੇ ਕੰਮ ਚੋਂ ਕਦੇ ਉਹ ਉਹ ਟੀ ਵੀ ਲਾਉਣ ਵਾਸਤੇ ਉਹ ਦੇ ਦਿੰਦੇ ਆ, ਸਾਡੇ ਕੋਲ ਨਹੀਂ ਹੁੰਦੇ ਨਾ, ਫੋਨ ਦੇ ਦਿੰਦੇ ਆ, ਚੀਜ਼ੀ ਖਵਾਉਂਦੇ ਆ, ਇਸ ਕਰਕੇ।
ਹੂੰ। ਠੀਕ ਹੈ, ਵੈਰੀ ਗੁੱਡ।
ਕੱਪੜੇ ਦਵਾਉਂਦੇ ਆ।
ਵੈਰੀ ਗੁੱਡ। ਹਾਂਜੀ ਰੀਤ, ਤੁਹਾਨੂੰ ਅਭੀ ਕਿਉਂ ਲੱਗਦਾ ਹੈਲਪਫੁਲ ਸਾਰਿਆਂ ਤੋਂ?
ਅਭੀ। ਅਭੀ ਚੀਜ਼ਾਂ ਲਿਆ ਦਿੰਦਾ ਹੈ ਇਹਨੂੰ ਇੱਕ ਵਾਰ ਕਹਿ।
ਅਭੀ ਨੂੰ ਜੋ ਵੀ ਚੀਜ਼ ਕਹੋ, ਹਰੇਕ ਚੀਜ਼ ਲਿਆ ਦਿੰਦਾ। ਹਾਂਜੀ।
ਅਭੀ, ਅਭੀ।
ਅਭੀ ਸਾਰਿਆਂ ਤੋਂ ਵੱਧ ਹੈਲਪਫੁਲ ਹੈ। ਇਜ਼ਾਨ?
ਤੁਸੀਂ ਜੋ ਵੀ ਮੈਨੂੰ ਚਾਹੀਦਾ ਹੁੰਦਾ, ਤੁਸੀਂ ਦਵਾ ਦਿੰਦੇ।
ਠੀਕ ਹੈ, ਜੋ ਵੀ ਤੁਹਾਨੂੰ ਚਾਹੀਦਾ ਹੁੰਦਾ ਮੈਂ ਤੁਹਾਨੂੰ ਦਵਾ ਦਿੰਦੀ ਹਾਂ। Very good. ਚਲੋ, ਇੱਕ ਲਾਸਟ ਕੁਐਸਚਨ। ਸਾਰਿਆਂ ਨੇ ਹੈਂਡ ਰੇਜ਼ ਨਹੀਂ ਕਰਨਾ, ਸਿੱਧਾ ਆਨਸਰ ਬੋਲਣਾ, ਠੀਕ ਹੈ? ਨਾਮ ਹੀ ਬੋਲਣਾ।
ਓਕੇ।
ਸਭ ਤੋਂ ਵੱਧ ਗੁੱਸੇ ਵਾਲਾ ਪਰਸਨ ਕੌਣ ਹੈ?
ਮੈਂ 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 ਮੈਂ
ਅਭੀ ਨੂੰ ਤਾਂ ਲੱਗ ਰਿਹਾ ਕਿ ਮੈਂ ਹੀ ਗੁੱਸੇ ਵਾਲਾ ਹਾਂ ਨਾ।
ਹਾਂ।
ਮੈਨੂੰ ਪਤਾ, ਮੈਨੂੰ ਨਹੀਂ ਨਹੀਂ, ਕਰ ਬੁਆ, ਕਰ ਬੁਆ।
ਠੀਕ ਹੈ। ਰੀਤਿੰਦਰ? ਠੀਕ ਹੈ।
ਤੁਸੀਂ, ਤੁਸੀਂ।
ਰੀਤਿੰਦਰ, ਕੌਣ ਹੈ ਸਭ ਤੋਂ ਵੱਧ ਗੁੱਸੇ ਵਾਲਾ?
ਕੋਈ ਵੀ ਨਹੀਂ।
ਕੋਈ ਵੀ ਨਹੀਂ ਗੁੱਸੇ ਵਾਲਾ? ਵੈਸੇ ਜਿੰਨੇ ਵੀ ਹੈਗੇ ਨੇ ਵੀ ਇਹਨਾਂ ਸਾਰਿਆਂ ਚੋਂ ਸਭ ਤੋਂ ਵੱਧ ਗੁੱਸਾ ਕੌਣ ਕਰਦਾ?
ਮੈਨੂੰ ਕੋਈ ਕਹਿ ਹੀ ਨਹੀਂ ਸਕਦਾ ਕੁਛ।
ਓਕੇ, ਹਾਂਜੀ।
ਤੁਸੀਂ।
ਮੈਂ।
ਮੈਨੂੰ।
ਨਾਨੂ। ਨਾਨੂ ਕਿਉਂ ਗੁੱਸੇ ਵਾਲੇ ਲੱਗਦੇ ਤੁਹਾਨੂੰ?
ਕਿਉਂਕਿ ਫਿਰ ਜਦੋਂ ਫਿਰ ਜਦੋਂ ਆਪਾਂ ਜ਼ਿਆਦਾ ਫੋਨ ਦੇਖਦੇ ਨਾ, ਨਾਨੂ ਡਾਂਟਦੇ ਆ ਕਦੇ ਕਦੇ।
ਹਾਂ,
ਕਦੇ ਕਦੇ ਕਾਕੂ ਮਾਮਾ ਵੀ।
ਹਾਂ, ਜ਼ਿਆਦਾ।
ਕਦੇ ਮੰਮੀ ਕਹੋ। ਤੁਹਾਨੂੰ ਮੈਂ ਕਿਉਂ ਗੁੱਸੇ ਵਾਲੀ ਲੱਗਦੀ ਆ?
ਚਮੈੜਾ ਵੀ।
ਇੱਕ ਵਾਰੀ ਤੁਸੀਂ ਮੈਨੂੰ ਬਾਹਲਾ ਕੁੱਟਿਆ ਸੀਗਾ।
ਕਦੋਂ ਕੁੱਟਿਆ ਸੀਗਾ?
ਕਦੋਂ? ਜਦੋਂ ਤੁਸੀਂ ਆਏ ਹੋਏ ਸੀ।
ਜਦੋਂ ਇਹ ਰੋਈ ਜਾਂਦੀ ਸੀ, ਜਦੋਂ ਇਹ ਤੁਹਾਨੂੰ ਕਹਿੰਦੀ ਸੀ ਵੀ ਇਹ ਵੀ ਇਹਨਾਂ ਨੂੰ ਘਰ ਚੋਂ ਬਾਹਰ ਕੱਢੋ।
ਕਿਉਂ ਕੁੱਟ ਮੈਂ ਕੀ ਕੁੱਟਿਆ ਸੀਗਾ?
ਹੱਥ ਹੀ ਫੜਿਆ ਸੀ।
ਅੱਛਾ, ਹੱਥ ਫੜਿਆ ਸੀ ਤੁਹਾਡਾ, ਮੈਂ ਹੱਥ ਮਰੋੜਤਾ ਸੀਗਾ।
ਹਮ,
ਠੀਕ ਹੈ। ਤੁਹਾਨੂੰ ਕਾਕੂ ਮਾਮਾ ਕਿਉਂ ਗੁੱਸੇ ਵਾਲਾ ਲੱਗਦਾ ਕਦੇ ਕਦੇ?
ਉਹੀ ਕਦੇ ਕਦੇ।
ਕਿਹਦੇ ਤੇ ਗੁੱਸਾ ਕੀਤਾ ਉਹਨਾਂ ਨੇ ਕਦੇ ਕਦੇ? ਕਦੇ ਦੇਖਿਆ ਹੋਵੇ ਤੁਸੀਂ?
ਅਰਸ਼ ਅਭੀ ਤੇ ਕੀਤਾ।
ਅਰਸ਼ ਅਭੀ ਤੇ ਕਦੇ ਕਦੇ ਗੁੱਸਾ ਕੀਤਾ।
ਯਾਦ ਨਹੀਂ ਕਰਦੇ।
ਠੀਕ ਹੈ।
ਮੈਂ
ਚਲੋ, ਤੇ ਆਪਣੇ ਪਰਿਵਾਰ ਚੋਂ ਸਾਰਿਆਂ ਤੋਂ ਲਵਲੀ ਪਰਸਨ ਕੌਣ ਹੈ?
ਹਾਂ।
ਇਜ਼ਾਨ, ਦੱਸੋ, ਤੁਸੀਂ ਦੱਸੋ।
ਤੁਸੀਂ।
ਮੈਂ ਸਭ ਤੋਂ lovely person?
ਮੈਨੂੰ
Oh my God, thank you.
ਮੈਨੂੰ ਪਤਾ, ਮੈਨੂੰ ਪਤਾ।
ਹਾਂਜੀ।
ਵੱਡੀ ਦਾਦੀ ਤੇ ਮੰਮਾ।
ਵੱਡੀ ਦਾਦੀ ਤੇ ਮੰਮਾ ਸਭ ਤੋਂ ਲਵਲੀ ਲਵਲੀ ਪਰਸਨ ਨੇ।
ਤੇ ਪਾਪਾ।
ਓਕੇ, ਵੈਰੀ ਗੁੱਡ। ਹਾਂਜੀ।
ਮੰਮਾ ਤੇ ਪਾਪਾ ਤੇ ਦਿਲਰੀਤ।
ਮੰਮਾ, ਪਾਪਾ ਤੇ ਦਿਲਰੀਤ। ਹਾਂਜੀ।
ਤੁਸੀਂ ਤੇ ਮੰਮਾ।
ਮੈਂ ਤੇ ਮੰਮਾ ਸਭ ਤੋਂ ਜ਼ਿਆਦਾ ਅਸੀਂ ਲਵਲੀ ਪਰਸਨ ਆ। ਓ ਮਾਈ ਗॉड। ਤੇ ਆਪਣੀ ਫੈਮਿਲੀ 'ਚ ਸਭ ਤੋਂ ਗੰਦਾ ਬੱਚਾ ਕੌਣ ਬਣ ਕੇ ਰਹਿੰਦਾ, ਗੰਦਾ ਬੰਦਾ?
ਆ ਆ ਸੀਗਾ।
ਸਾਰਿਆਂ ਨੇ ਇਕੱਠੇ ਨੇ ਹੱਥ ਕੀਤੇ ਬਈ, ਕਿਉਂ? ਪਹਿਲਾਂ ਰੀਜ਼ਨ ਦੱਸੋ ਸਾਰੇ ਜਾਣੇ।
ਰੀਜ਼ਨ
ਖੜ ਜਾਓ, ਖੜ ਜਾਓ ਪਹਿਲਾਂ। ਇਹ- ਹਾਂ ਅਰਸ਼, ਤੁਸੀਂ ਦੱਸੋ ਕਿਉਂ ਤੁਹਾਨੂੰ ਲੱਗਦਾ?
ਆਹੋ, ਆਈ ਝੁੰਡੇ ਦੇ ਖਿਲਾਰ ਕੇ ਬੈਠਾ ਰਹਿੰਦਾ, ਕੱਪੜੇ ਚੱਜ ਦੇ ਨਹੀਂ ਪਾਉਂਦਾ।
ਠੀਕ ਹੈ। ਠੀਕ ਹੈ। ਇਜ਼ਾਨ, ਤੁਹਾਨੂੰ ਕਿਉਂ ਲੱਗਦਾ ਗੰਦਾ ਬੱਚਾ ਇਹ?
ਸਾਦੇ ਆ ਗਿਆ।
ਕਿਉਂਕਿ ਜਦੋਂ ਦੇਖੋ ਇਹ ਦੰਦ ਹੀ ਕੱਢਦਾ ਰਹਿੰਦਾ, ਜੇ ਬੋਲਦਾ ਹੀ।
ਫਿਰ ਇਹ ਗੰਦਾ ਥੋੜੀ ਹੋਇਆ ਤਾਂ ਫਿਰ ਸਮਾਈਲੀ ਪਰਸਨ ਹੋਇਆ ਤਾਂ ਵਧੀਆ।
ਸਮਾਈਲੀ ਪਰਸਨ ਪਲੱਸ ਗੰਦਾ ਗਾ।
ਹਾਂਜੀ, ਤੁਸੀਂ ਕਿਉਂ ਕਿਹਾ ਵੀ?
ਸਾਡੇ ਲਾਲਾ ਕੱਢ ਰਹਿੰਦਾ ਤੇ ਥੱਲੇ ਲਿਖਦਾ ਰਹਿੰਦਾ, ਨਾਗਿਨ ਨਾਗਿਨ ਬਣ ਬਣ।
ਜਦੋਂ ਟੀਵੀ ਦੇਖ ਰਿਹਾ ਹੁੰਦਾ, ਉਹਦੇ ਥੱਲੇ ਬਹਿ ਜਾਂਦਾ।
ਠੀਕ ਹੈ, ਵੈਰੀ ਗੁੱਡ। ਥੋੜੇ ਜਿਹੇ ਹੋਰ ਕੁਐਸਚਨ। ਚਲੋ, ਨੈਕਸਟ ਕੁਐਸਚਨ ਹੈ, ਸਭ ਤੋਂ ਜ਼ਿਆਦਾ ਸੋਹਣੇ ਕੱਪੜੇ ਕੌਣ ਪਾਉਂਦਾ ਹੈ? ਅਭੀ ਜੋ ਦੱਸੋ ਤੁਸੀਂ।
ਮੈਂ।
ਅਭੀ ਨੂੰ ਲੱਗਦਾ ਹੈ ਨਾ, ਅਭੀ ਨੂੰ ਲੱਗਦਾ ਕਿ ਸਭ ਤੋਂ ਸੋਹਣੇ ਕੱਪੜੇ ਅਭਿਜੋਤ ਪਾਉਂਦਾ।
ਪਾਪਾ ਮੈਂ ਤਾਂ ਆਇਆ ਬਹੁਤ ਸੋਹਣੇ ਕੱਪੜੇ।
ਹਾਂਜੀ, ਰੀਤਿੰਦਰ?
ਮੈਂ ਪਾਤੀ।
ਰੀਤ ਨੂੰ ਲੱਗਦਾ ਕਿ ਮੈਂ ਸਭ ਤੋਂ ਸੋਹਣੇ ਪਾਉਣਾ।
ਮੈਂ ਮੈਂ
ਅਰਸ਼ ਕਹਿੰਦੀ ਮੈਂ ਸਾਰਿਆਂ ਤੋਂ ਸੋਹਣੇ।
ਰੀਤ।
ਓਕੇ, ਰੀਤਿੰਦਰ।
ਸਾਰੀ ਹੁੰਦਾ।
ਸਾਰੇ ਸੋਹਣੇ ਕੱਪੜੇ ਪਾਉਂਦੇ ਨੇ। ਓਕੇ, ਚਲੋ।
ਆ ਵੀ ਤਾਂ ਕਹਿਣਾ।
ਸਭ ਤੋਂ ਜ਼ਿਆਦਾ ਬਦਤਮੀਜ਼ ਪਰਸਨ ਕੌਣ ਆਪਣੀ ਫੈਮਿਲੀ 'ਚ? ਇਜ਼ਾਨ ਨੇ ਹੱਥ ਖੜਾ ਕੀਤਾ, ਦੱਸੋ।
ਅਭੀ।
ਅਭੀ।
ਅਭੀ ਕਿਉਂ ਬਦਤਮੀਜ਼ ਹੈ, ਦੱਸੋ ਪਹਿਲਾਂ ਮੈਨੂੰ।
ਅਭੀ ਬਹੁਤ ਸ਼ਰਾਰਤ ਕਰਦਾ।
ਉਹਦਾ ਵੀ ਹੋ ਗਿਆ।
ਕਦੇ ਕਦੇ ਨਾ ਕਦੇ ਕਦੇ ਨਾ ਸਾਡੇ ਉਹ ਕੁਛ ਦੇਖਦੇ ਹੋਏ ਟੀਵੀ ਬੰਦ ਕਰ ਜਾਂਦਾ, ਪਰ ਜਦੋਂ ਅਸੀਂ ਟੀਵੀ ਬੰਦ ਕਰਦੇ ਆ, ਉਦੋਂ ਰੋਣ ਲੱਗ ਜਾਂਦੇ, ਮੈਂ ਟੀਵੀ ਬੰਦ ਕਰਤਾ।
ਅਭੀ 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 ਅਭੀ।
ਅਭੀ ਲੱਗਦਾ ਸਾਰਿਆਂ ਨੂੰ ਸਭ ਤੋਂ ਵੱਧ ਸ਼ਰਾਰਤੀ।
ਨਹੀਂ, ਉਹ ਤਾਂ ਸਾਰੇ ਇੰਨੀ ਮਿਹਨਤਾਂ ਕਰਦੇ ਆ, ਤਾਈਓ ਮੈਂ ਟੀਵੀ ਬੰਦ ਕਰਕੇ ਗਿਆ ਸੀ।
Okay, good. ਇੱਕ ਸਾਡੇ ਕੋਲੇ ਹੋਰ ਪਿਆਰਾ ਬੱਚਾ ਆਇਆ, ਇਹ ਤੋਂ ਵੀ ਥੋੜੇ ਜਿਹੇ ਕੁਐਸਚਨ ਪੁੱਛ ਲਈਏ। ਦਿਲਰੀਤ, ਮੈਨੂੰ ਇਹ ਦੱਸੋ, ਜਿਹੜਾ ਤੁਹਾਡਾ ਨਾਨੀ ਪਿੰਡ ਹੈ, ਨਾਨੀ ਪਿੰਡ ਦੇ ਵਿੱਚ ਸਭ ਤੋਂ ਪਿਆਰਾ ਬੰਦਾ ਕੌਣ ਲੱਗਦਾ ਤੁਹਾਨੂੰ?
ਰੀਤ।
ਰੀਤ ਸਭ ਤੋਂ ਪਿਆਰੀ ਲੱਗਦੀ ਹੈ? ਕਿਉਂ?
ਕਿਉਂਕਿ ਉਹ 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 ਮੈਨੂੰ ਤੌਲੀਆ ਫੜਾਉਂਦੀ।
ਉਹ ਤੈਨੂੰ ਨਹਾਉਣ ਵੇਲੇ ਤੌਲੀਆ ਫੜਾਉਂਦੀ ਹੈ? Very good. ਨਾਨੀ ਪਿੰਡ ਨਾਨੀ ਪਿੰਡ ਤੁਹਾਨੂੰ ਸਭ ਤੋਂ ਜ਼ਿਆਦਾ ਪਿਆਰ ਕੌਣ ਕਰਦਾ ਹੈ?
ਨਾਨੀ ਤੇ ਮੰਮਾ।
ਨਾਨੀ ਤੇ ਮੰਮਾ। ਨਾਨੀ ਕਿਵੇਂ ਪਿਆਰ ਕਰਦੇ ਆ?
ਨਾਨੀ ਹੱਗ ਕਰਦੇ ਆ।
ਨਾਨੀ ਹੱਗ ਕਰਦੇ ਹੁੰਦੇ ਆ। ਤੇ ਮੰਮਾ ਕਿਵੇਂ ਪਿਆਰ ਕਰਦੇ ਆ?
ਉਹ ਚੁਟਕੀ।
ਮੰਮਾ ਮੰਮਾ ਪੈ ਕੇ ਪਿਆਰ ਕਰਦੇ।
ਮੰਮਾ ਤੁਹਾਨੂੰ ਤੁਹਾਡੇ ਨਾਲ ਪੈ ਕੇ ਪਿਆਰ ਕਰਦੇ ਹੁੰਦੇ ਆ। Okay, very good. ਤੇ ਨਾਨੀ ਪਿੰਡ ਤੁਹਾਨੂੰ ਸਭ ਤੋਂ ਕਿਹੜਾ ਬੰਦਾ ਜਿਹੜਾ ਤੁਹਾਨੂੰ ਪਸੰਦ ਨਹੀਂ ਹੈਗਾ?
ਮਾਮੂ ਪਸੰਦ ਹੈਗਾ।
ਕਿਹੜਾ ਮਾਮੂ?
ਮਾ- ਮਾਮੂ ਦਾ ਪਸੰਦ ਹੈਗਾ।
ਮਾਮੂ ਤਾਂ ਪਸੰਦ ਹੈਗਾ ਗਾ, ਹੋਰ ਕੌਣ ਪਸੰਦ ਨਹੀਂ ਹੈ? ਸਾਰੇ ਪਸੰਦ ਹੈ?
ਸਾ- ਹਾਂ, ਨਾਨੀ ਨੂੰ ਪਸੰਦ ਹੈ।
ਨਾਨੂ ਵੀ ਪਸੰਦ ਹੈ।
ਨਾਨੀ ਪਸੰਦ ਹੈ।
ਨਾਨੀ ਪਸੰਦ।
ਮੈਂ ਜਲਦੀ ਹੋ ਗਿਆ ਹੈਗਾ।
ਚਲੋ, ਨਾਨੀ ਪਿੰਡ ਸਭ ਤੋਂ ਵੱਧ ਗੁੱਸਾ ਕੌਣ ਕਰਦਾ ਮੈਨੂੰ ਇਹ ਦੱਸੋ। ਨਾਨੀ ਪਿੰਡ ਸਭ ਤੋਂ ਵੱਧ ਗੁੱਸਾ ਕਿਹੜਾ ਬੰਦਾ ਕਰਦਾ?
ਨਿੱਕੂ ਮਾਸੀ।
ਨਿੱਕੂ ਮਾਸੀ ਸਭ ਤੋਂ ਜ਼ਿਆਦਾ ਗੁੱਸਾ ਕਰਦੀ ਹੈ?
ਨਹੀਂ।
ਨਹੀਂ ਕਰਦੀ ਆ।
ਇੱਧਰ ਦੇਖੋ ਫੋਨ ਵੱਲ। ਕਿਹੜੀ ਕਿਹੜੀ ਮਾਸੀ ਕਿਵੇਂ ਗੁੱਸਾ ਕਰਦੀ ਹੈ?
ਕੱਲ ਮੈਂ ਜੋ ਜੋ ਆਪਾਂ ਗਾਣੇ ਖੇਡੀ ਹੁੰਦੀ ਸੀ, ਉਹ ਮਾਸੀ ਨੂੰ ਕੀ ਕਿਹਾ ਸੀ?
ਕੀ ਕਿਹਾ ਸੀ?
ਕਹੀ ਗਾ ਗਾ ਹੱਥ ਕਿਉਂ ਕਰਾਉਣੀ ਨਹੀਂ।
ਅੱਛਾ, ਐਂ ਕਹਤਾ ਸੀ ਵੀ ਕਿਉਂ ਗਾਰੇ ਨਾਲ ਹੱਥ ਗਾਲੀ ਜਾਂਦੇ ਹੋ। ਠੀਕ ਹੈ, ਚਲੋ very good, thank you, bye bye.
Bye bye ਕਹਦੇ, ਬਾਏ ਬਾਏ ਕਹਦੇ।
ਬਾਬਾ ਬਾਬਾ।
ਆਏ।
Next ਹੈ, ਸਾਰਿਆਂ ਨੇ ਇਕੱਲੇ ਇਕੱਲੇ ਦੱਸਣਾ, ਠੀਕ ਹੈ?
ਓਕੇ।
ਨਾਨੀ ਪਿੰਡ ਦੀ ਸਭ ਤੋਂ ਫੇਵਰੇਟ ਚੀਜ਼ ਤੁਹਾਨੂੰ ਕੀ ਲੱਗਦੀ ਹੈ? ਸਭ ਤੋਂ ਜ਼ਿਆਦਾ ਕੀ ਪਸੰਦ ਹੈ ਨਾਨੀ ਪਿੰਡ? ਤੁਸੀਂ ਕਿਉਂ ਆਉਂਦੇ ਹੋ ਇੱਥੇ ਤੁਸੀਂ ਨਾਨੀ ਪਿੰਡ?
ਇਹ
ਅ, ਹਾਂਜੀ, Ezaanjot।
ਮਜ਼ੇ ਕਰ ਰਲ ਜੁਲ ਕੇ ਖੇਡਣਾ, ਇੱਥੇ ਭੈਣ ਭਰਾ ਨੇ ਮੇਰੇ ਤੇ ਉਹਨਾਂ ਨਾਲ ਖੇਡਣ 'ਚ ਮੈਨੂੰ ਬਹੁਤ ਮਜ਼ਾ ਆਉਂਦਾ।
ਵੈਰੀ ਗੁੱਡ। ਹਾਂਜੀ ਅਰਸ਼, ਤੁਹਾਨੂੰ ਆਪਦੇ ਦਾਦੀ ਪਿੰਡ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਸਭ ਤੋਂ ਜ਼ਿਆਦਾ ਸਾਰੇ ਜਵਾਕ।
ਸਾਰੇ ਜਵਾਕ ਜ਼ਿਆਦਾ ਪਸੰਦ ਨੇ?
ਖੇਡਦੇ ਵੀ ਆ ਸਾਰੇ ਨਾਲ।
ਓਕੇ। ਦਿਲੂ, ਤੁਹਾਨੂੰ ਨਾਨੀ ਪਿੰਡ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਅਰਸ਼ ਤੇ ਰੀਤ।
ਹਾਂ।
ਕਾਲੀ।
ਹੋਰ?
ਦੱਸ ਕਿਉਂ?
ਜਾਨ।
ਹਾਂ, ਕੀ ਵਧੀਆ ਲੱਗਦਾ ਨਾਨੀ ਪਿੰਡ ਦਾ ਹੋਰ ਤੁਹਾਨੂੰ?
ਹੋਰ ਕੁਛ ਖੇਡਣ।
ਖੇਡਣ ਪਸੰਦ ਹੈ।
ਕ੍ਰਿਕਟ ਖਿਡੌਣੇ।
ਕ੍ਰਿਕਟ ਖਿਡਾਉਣੀ, ਓਕੇ। ਹਾਂਜੀ ਰੀਤਿੰਦਰ।
ਮੈਨੂੰ ਕਲਰ ਅੱਛੇ ਲੱਗਦੇ ਨੇ ਤੇ ਨਾਨਾ ਨਾਨੀ ਦੇ ਸਾਰੇ ਜਾਣੇ।
ਹਾਂਜੀ ਅਭਿਜੋਤ, ਤੁਹਾਨੂੰ ਸਭ ਤੋਂ ਜ਼ਿਆਦਾ ਕੀ ਪਸੰਦ ਹੈ
ਸਮੂਹ।
ਆਪਦੇ ਦਾਦੀ ਪਿੰਡ?
ਦਾਦੇ ਦਾਦੀ ਉਹ ਸਮੂਹ ਮੇਰੇ ਨਾਲ ਖੇਡਦਾ, ਹੱਸੀ ਕਰਾਉਂਦਾ। ਉਹ ਦਾਦੀ ਉਹ ਬਹੁਤ ਹੱਸੀ ਕਰਾਉਂਦੀ ਆ।
ਕਿਹੜੀ ਦਾਦੀ?
ਦਾਦੀ ਤੇ ਛੋਟੀ।
ਕਿਉਂ ਹਾਸੇ ਕਿਉਂ ਕਢਾਉਂਦੀਆਂ ਨੇ ਉਹ?
ਉਹ ਕਦੇ ਆਏ ਬੋਲਦੀ ਆ, ਆਏ ਆਉਂਦੀ ਹੈ ਮਜ਼ੇ 'ਚ।
ਕ ਕ ਚੌਕ ਦੋ।
ਮਜ਼ੇ ਚ ਐਂ ਬੋਲਦੀ ਐਂ ਬੋਲਦੀ ਹੈ ਦਾਦੀ?
ਮਤਲਬ ਹੱਸੀ ਕਰਾਉਣ ਵਾਲੀ ਉਹ ਕੀ ਕਹਿੰਦੇ ਆ ਗੱਲਾਂ ਹੁੰਦੀਆਂ
ਅੱਛਾ, ਹਾਸੀ ਕਢਾਉਣ ਵਾਲੀਆਂ ਗੱਲਾਂ ਕਰਦੀਆਂ ਨੇ। ਚਲੋ ਜੀ, ਇੱਕ ਇਹ ਕੁੜੀ ਹੈ ਸਾਡੀ ਜਿਹਨੂੰ ਨਹੁੰ ਖਾਣੇ ਬਹੁਤ ਜ਼ਿਆਦਾ ਪਸੰਦ ਨੇ। ਇਹ ਨਹੁੰ ਖਾ ਖਾ ਕੇ ਐਡੀ ਹੋ ਗਈ ਹੈ ਤੇ ਇਦੋਂ ਗਾਹਾਂ ਵੀ ਇਹਨੇ ਨਹੁੰ ਖਾ ਖਾ ਕੇ ਵੱਡੀ ਹੋਣਾ।
ਕਿਉਂ ਨਹੀਂ?
ਚਲੋ ਜੀ।
ਤਾਂ ਇੰਨਾ ਹੀ ਸਾਡਾ ਵਲੌਗ। ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਲਾਈਕ ਐਂਡ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਭੁੱਲਿਓ, ਸ਼ੇਅਰ ਜ਼ਰੂਰ ਕਰਿਓ ਆਪਦੇ ਦੋਸਤਾਂ ਨਾਲ।
ਇਹਦਾ ਪਾਰਟ
ਇੰਨਾ ਹੀ ਸਾਡਾ vlog. Bye bye.
bye Bye.
Bye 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 bye.
ਇਹਦਾ ਪਾਰਟ ਟੂ ਚਾਹੀਦਾ ਮਤਲਬ ਕਮੈਂਟ share ਕਰਿਓ। Bye. ਇਹਦਾ ਪਾਰਟ ਟੂ ਚਾਹੀਦਾ, ਕਮੈਂਟ ਸ਼ੇਅਰ ਕਰੋ।